ਗਾਵੇ ਸੰਤ ਸੰਤ ਬੋਂਦਾ। ਅਜ ਪੁੱਤਰ ਮੈਂ ਪਏ ਸਵਾਰੀ ਪੁੰਨਿਆਈ ਦੀਪਕ ਕੀ ਵਾਰੀ ਕਸ਼ਗਨੀ ਪਟਨ ਦੀ ਡੋਲੀ ਕਈਆਂ ਲਾਗ ਬਾਹੋਂ ਦੀ ਯਹੂਦੀ ਸੰਗ ਦੀਪਕ ਕੇ ਥਾਕ। ਪਾਲਾ ਕਾ ਤੁਲਿਆ ਰਾਮਾ ਕਉ ਤੁਮ ਚੰਪਕ ਕੇ ਨਾਮਾ ਗੌਰਾ ਕਮਰਾ ਕਲਿਆਣਾ ਬਸ ਦੀਪਕ ਕੇ ਜਾਨਾ। ਗਾਵੇ ਸ੍ਰੀ ਰਾਗ ਵੈ ਗਾਵੇ ਪੰਚ ਸੰਗ ਬਰੰਗ ਲਾਵੇ। ਹੈਰਾਰੀ ਕਰਨਾ ਕੀ ਧਰੀ ਗਵਰੀ ਗਾਵੇ ਆਸਾਵਰੀ ਤੇ ਪਾਚੈ ਸ੍ਰੀ ਲਾਪੀ ਸ੍ਰੀ ਰਾਗ ਪੰਚੋ ਥਾਪੀ। ਸਾਧੂ ਸਾਰਿ ਸਾਗਰਾ ਔਰ ਗੁਣ ਗੰਭੀਰ ਅਜ ਪੁੱਤਰ ਰਾਗ ਕੇ ਗੁਣ ਮਹਾਵੀਰ। ਖੱਟ ਮੇਘ ਰਾਗ ਵੈ ਗਾਵੇ ਪੰਚ ਸੰਗ ਬਰੰਗ ਲਾਵੇ। ਸੋਰਠ ਮੋੜ ਮਲਾਰੀ ਤੁਨੀ ਗੁਣ ਗਾਵੇ ਆਸਾ ਗੁਣੀ। ਉੱਚੇ ਸੁਖ ਹੋ ਗੁਣ ਕੀਨੀ ਮੇਘ ਰਾਗ ਸੰਗ ਪੰਚੋ ਚੀਨੀ। ਪੈਰਾ ਧਰਮ ਕਰਕੇ ਦਾਰਾ ਜਲਨੇ ਧਰਮ ਪਿਓ ਜਲਸਾਰਾ। ਗੁਣ ਗਾਵੇ ਸੁਖ ਹੋ ਸਿਆਮਾ ਮੇਘ ਰਾਗ ਸੁਣ ਕੀ ਨਾਮਾ। ਖਟ ਰਾਗ ਗੁਣ ਗਾਏ ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ ਅਠਾਰਹ
ਦਸ ਵੀਸ।
ਖਟ ਰਾਗ ਗੁਣ ਗਾਏ
ਸੰਗ ਰਾਗਣੀ ਤੀਸ।
ਸਭੈ
ਸਭੈ ਪੁੱਤਰ ਰਾਗਨ ਕੇ ਅਠਾਰਹ ਦਸ ਵੀਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਨਾਮ ਦਾ ਤੀਜਾ ਇੱਕ ਓੰਕਾਰ ਪ੍ਰਸਾਦ। ਅਨੰਦ ਭਇਆ ਮੇਰੀ ਬਾਰੇ ਸਤਿਗੁਰੂ ਮੈਂ ਪਾਇਆ ਕਰ ਪਾਇਆ ਤੇਰੇ ਤੇ ਮੰਗੀਆਂ ਵਾਲਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਰਾਗ ਰੋਗ ਮਨ ਮੇਰੇ ਸਦਾ ਵਿਸਰਨਾ। ਅੰਗੀਕਾਰ ਤੂੰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੁਣਾਂ ਸਦਾ ਸਦਾ ਸਭਨਾ ਵਿਚਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤੇਰੇ ਸਭ ਕਿਛ ਹੈ ਤੇਰੇ ਸੁਖ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰ। ਸਤਿਨਾਮ ਆਧਾਰ ਮੇਰਾ ਜਿਸ ਡਿਠਾ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨਿ ਵਸਿਆ। ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਸਭ ਸੁਖ ਕੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਸਰੂਪ ਪਿਆਰੋ, ਸ਼ਬਦ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਘਰ ਸੁਹਾਗੈ, ਘਰ ਸੁਹਾਗੈ ਸੁਖ ਵਾਜੇ ਵਾਜੇ ਸਰਕਾਰੀਆਂ। ਪੰਜ ਗੁਰੂ ਦਰਵਾਜ਼ੇ ਕੀਤੇ ਕਾਲ ਕੰਟਕ ਮਾਰਿਆ। ਕਰ ਪਾਇਆ ਤੁਝੇ ਕੋ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹਰ ਨਿਤ ਘਰ ਅਨਹਦ ਵਾਜੇ। ਅਣਹਦ ਗੁਰੂ ਵਡਭਾਗੀ ਸਤਿਗੁਰੂ ਪੂਰੇ ਪਾਰਬ੍ਰਹਮ ਪ੍ਰਭ ਪਾਇਆ ਪੂਰੇ ਸਗਲ ਵਿਸੂਰੇ। ਰੋਗ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸ਼ਬਦ ਭਏ ਸਭ ਪੂਰੇ ਕਿਤੇ ਜਾਣ। ਤੁਝੇ ਪੁਨੀਤ ਕਹਤੇ ਪਵਿੱਤ ਸਤਿਗੁਰੂ ਰਹਿਆ ਭਰਪੂਰੇ, ਬਿਨਵੰਤ ਨਾਨਕ ਚਰਨ ਲਾਗੀ ਵਾਜੇ ਅਨਹਦ ਤੂਰੇ। ਗੁਰ ਦੇਖੀ ਕਹਿ ਕੇ ਪਵਿੱਤ ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਚਰਨ ਲਾਗੀ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਮਰੀ ਸ਼ਰਨ ਹਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਬੋਲੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਹ ਜਹ ਪੇਖੋਂ ਤਹ ਹਜੂਰ, ਦੂਰ ਕਤ ਹੋ ਨ ਜਾਈ। ਰਬ ਰਹਿਆ ਸਰਬਤਰ ਮੈਂ, ਮਨ ਸਦਾ ਧਿਆਈ। ਜਹ ਜਹ ਪੇਖੋਂ ਤਹ ਹਜੂਰ, ਦੂਰ ਕਤ ਹੋ ਨ ਜਾਈ। ਰਬ ਰਹਿਆ ਸਰਬਤਰ ਮੈਂ, ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਨੀਐ। ਬਿਨਸ ਜਾਏ ਜੋ ਨਿਮਖ ਮਹਿ, ਸੋ ਅਲਪ ਸੁਖ ਭਨੀਐ। ਰਹਾਉ। ਪ੍ਰਤਪਾਲੈ ਅਪਿਆਉ ਦੇ ਕਛ ਊਨ ਨ ਹੋਈ। ਸਾਸ ਸਾਸ ਸੰਮਾਲਤਾ ਮੇਰਾ ਪ੍ਰਭ ਸੋਈ। ਅਚਲ ਅਛੇਦ ਅਪਾਰ ਪ੍ਰਭ ਉੱਚਾ ਜਾ ਕਾ ਰੂਪ। ਜਪ ਜਪ ਕਰਹਿ ਆਨੰਦ ਜਨ ਅਚਰਜ ਅਨੂਪ। ਸਾਮਤ ਦੇਹੁ ਦਇਆਲ ਪ੍ਰਭ ਜਿਤ ਤੁਮੈ ਆਰਾਧਾ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾ। ਸਾਮਤ ਦੇਹੁ ਦਇਆਲ ਪ੍ਰਭ ਜਿਤ ਤੁਮੈ ਆਰਾਧਾ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ।
ਤਨ ਮਨ ਥੀਵੇ ਹਰਿਆ,
ਮਨ ਥੀਵੇ ਹਰਿਆ,
ਤਨ ਮਨ ਥੀਵੇ ਹਰਿਆ,
ਮਨ ਥੀਵੇ ਹਰਿਆ।
ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ, ਆਪੇ ਤਰਸ ਪਇਓਈ, ਆਪੇ ਤਰਸ ਪਇਓਈ,
ਆਪੇ ਤਰਸ ਪਇਓਈ,
ਆਪੇ ਤਰਸ ਪਇਓਈ। ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ। ਤਰਸ ਪਿਆ ਮੇਰਾ ਮਤ ਹੋਈ, ਸਤਿਗੁਰ
ਸੱਜਣ ਮਿਲਿਆ।
ਤਰਸ ਪਿਆ ਮੇਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੇ ਤਾਂ ਜੀਵਾ,
ਤਨ ਮਨ ਥੀਵੈ ਹਰਿਆ। ਨਾਨਕ ਨਾਮ ਮਿਲੇ ਤਾਂ ਜੀਵਾ, ਹਰ ਹਰ ਨਾਮ ਮੇਰਾ ਪ੍ਰਾਨ ਸਖਾਈ, ਤਿਸ ਬਿਨ ਘੜੀ ਨਿਮਖ ਨਹੀਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ, ਨਾਮ ਬਿਨਾ ਨਹੀਂ ਜੀਵਿਆ ਜਾਏ, ਨਾਮ ਬਿਨਾ ਨਹੀਂ ਜੀਵਿਆ ਜਾਏ। ਵੱਡੇ ਭਾਗ ਗੁਰਮੁਖ ਹਰ ਪਾਇ, ਬਿਸਰ ਨਾਹੀ ਦਾਤਾ ਆਪਣਾ ਨਾਮ ਦੇਵੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਏਹੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਚਲੋ ਜੀ।
ਵਾਹਿਗੁਰੂ ਵਾਹਿਗੁਰੂ
ਮੇਰੇ ਪ੍ਰੀਤਮ
ਵਾਹਿਗੁਰੂ।
ਤਾਰਾ।
ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹਨੂੰ ਮੈਂ ਭੁੱਲੀ ਨੂੰ ਆਇਆ ਬਾਬਾ। ਦੋ ਮਿੰਟ ਲਾ ਲਾ, ਆ ਇੱਧਰ ਲਾ ਲਾ।
ਸਤਿਨਾਮ
ਲੈ ਭਾਈ, ਤੁਹਾਡੀ ਵੀ ਬਣਾਤੀ,
ਸਤਿਨਾਮ ਵਾਹਿਗੁਰੂ,
ਤੁਹਾਡੀ ਵੀ ਬਣਾਤੀ।
ਵਾਹਿਗੁਰੂ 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 ਵਾਹਿਗੁਰੂ।
ਜਿਸ ਤਰ੍ਹਾਂ ਆਪਣੇ ਪੀਜੀਆਈ 'ਚ ਜਾਂਦੇ ਆ ਜੀ, ਉਹ ਆਪਣੀ ਇੱਥੇ ਹੌਲੀ ਹੌਲੀ ਇੱਥੇ ਹੋ ਜਾਣ ਨਾ ਮੁਲਾਜ਼ਮਾਂ ਦੇ। ਹਾਂ, ਇਹ ਵਿੱਚ ਹੋ ਜਾਣ।
ਇੱਥੇ ਉਹ ਕਾਰਡ ਤਾਂ ਚੱਲਦਾ ਪੰਜ ਲੱਖ ਵਾਲਾ।
ਨਹੀਂ ਨਹੀਂ, ਉਹ ਨਹੀਂ, ਜਿਵੇਂ ਸਾਡੇ ਬਿੱਲ ਹੈਗੇ, ਜਿਵੇਂ ਹਾਰਟ ਦੀ ਪ੍ਰੋਬਲਮ ਆ ਗਈ, ਸਾਡੇ ਪੀਜੀਆਈ 'ਚ ਜਾ ਕੇ ਟੈਸਟ ਹੁੰਦੇ ਆ ਜੀ, ਉਹ ਇੱਥੇ ਹੋ ਜਾਣ।
ਉਹ ਦੱਸ ਦੇਣਾ ਤੁਸੀਂ ਬਾਅਦ ਨੂੰ, ਮੈਨੂੰ ਸਮਝਾ ਦੇਣਾ ਕਿੱਥੇ ਗੱਲ ਕਰਨੀ।
ਹਾਂਜੀ ਤੇ ਔਰ ਇੱਕ ਆਪਣੀ ਬੇਟੀ ਫਿਜ਼ੀਓਥੈਰੇਪੀ ਹੈ ਜੀ, ਇੱਥੇ ਅਹ ਰੱਖੀ ਨੇ ਕੰਪਨੀ ਜੀ ਸੋਲਾਂ ਹਜ਼ਾਰ ਰੁਪਏ ਦਿੰਦੇ ਆ। ਹਾਂਜੀ ਹਾਂਜੀ।
ਪੰਜ ਦੇ ਨਾਲ ਪੰਜ ਨਾਲ ਚੜੇ ਹੋਏ ਹੋ
ਦੀ ਜਾਵੇ।
ਹੁਣ ਤੁਸੀਂ ਉਹਨਾਂ ਨੂੰ ਮਨਾਓ ਜਿਹੜੇ ਆਪਣੇ ਪਾਸੇ ਗਏ ਨੇ।
ਇਹ ਵੀ ਜਾਏ।
ਨਾਮ ਮਿਲੇ।
ਬੱਚੇ ਸਾਡੇ ਨਾਲ ਹੀ ਆ।
ਹਰ ਵੇਲੇ ਅਰਦਾਸ ਕਰਾਂ ਮੈਂ ਚਰਨਾਂ ਦੇ ਵਿੱਚ ਤੇਰੇ।
ਹਰ ਵੇਲੇ ਅਰਦਾਸ ਕਰਾਂ ਮੈਂ ਚਰਨਾਂ ਦੇ ਵਿੱਚ ਤੇਰੇ। ਜਗ ਤੇ ਬੱਦਲ ਛਾ ਗਏ ਕਾਲੇ, ਕਰ ਦੋ ਦੂਰ ਹਨੇਰੇ। ਤੇਰੀ ਰਹਿਮਤ ਬਾਝੋਂ ਹੋਇਆ ਸਾਡਾ ਮੰਦੜਾ ਹਾਲ ਮੇਰੇ ਵਾਹਿਗੁਰੂ ਜੀ। ਸੁਖ ਦਾ ਚੜਾਵੀਂ ਸਾਲ ਵਾਹਿਗੁਰੂ, ਸੁਖ ਦਾ ਚੜਾਵੀਂ ਸਾਲ, ਸੁਖ ਦਾ ਚੜਾਵੀਂ ਸਾਲ ਵਾਹਿਗੁਰੂ, ਸੁਖ ਦਾ ਚੜਾਵੀਂ ਸਾਲ। ਰੱਖੀ ਨਿਗਾਹ ਮਿਹਰ ਦੀ ਸਤਿਗੁਰ, ਹੋਵਣ ਸਭ ਖੁਸ਼ਹਾਲ। ਸੁਖ ਦਾ ਚੜਾਵੀਂ ਸਾਲ ਵਾਹਿਗੁਰੂ, ਸੁਖ ਦਾ ਚੜਾਵੀਂ ਸਾਲ। ਖੁਸ਼ੀਆਂ ਖੇੜੇ ਹੋਣ ਚੁਫੇਰੇ, ਮਹਿਕਾਂ ਵੰਡਦਾ ਆਵੀਂ। ਭੁੱਲੇ ਭਟਕੇ ਮਾਫ ਕਰੀਂ ਤੂੰ, ਸਿੱਧੇ ਰਸਤੇ ਪਾਵੀਂ। ਹਾਂ, ਖੁਸ਼ੀਆਂ ਖੇੜੇ ਹੋਣ ਚੁਫੇਰੇ, ਮਹਿਕਾਂ ਵੰਡਦਾ ਆਵੀਂ। ਭੁੱਲੇ ਭਟਕੇ ਮਾਫ ਕਰੀਂ ਤੂੰ, ਸਿੱਧੇ ਰਸਤੇ ਪਾਵੀਂ। ਹਰ ਦੁੱਖ ਸੁੱਖ ਹਰ ਖੁਸ਼ੀ ਸਤਿਗੁਰੂ, ਰਹਿ ਅੰਗ ਸੰਗ ਤੂੰ ਨਾਲ ਮੇਰੇ ਵਾਹਿਗੁਰੂ ਜੀ। ਸੁਖ ਦਾ ਚੜਾਵੀਂ ਸਾਲ ਵਾਹਿਗੁਰੂ, ਸੁਖ ਦਾ ਚੜਾਵੀਂ ਸਾਲ, ਸੁਖ ਦਾ ਚੜਾਵੀਂ ਸਾਲ ਵਾਹਿਗੁਰੂ, ਸੁਖ ਦਾ ਚੜਾਵੀਂ ਸਾਲ। ਰੱਖੀ ਨਿਗਾਹ ਮਿਹਰ ਦੀ ਸਤਿਗੁਰ, ਹੋਵਣ ਸਭ ਖੁਸ਼ਹਾਲ। ਸੁਖ ਦਾ ਚੜਾਵੀਂ ਸਾਲ ਵਾਹਿਗੁਰੂ, ਸੁਖ ਦਾ ਚੜਾਵੀਂ ਸਾਲ। ਤੇਰੀ ਕੁਦਰਤ ਤੇਰੀ ਦੁਨੀਆ, ਤੂੰ ਹੀ ਸਿਰਜਣਹਾਰਾ। ਬਖਸ਼ ਦਵੀਂ ਮੇਰੇ ਐਬ ਦਾਤਿਆ, ਤੂੰ ਹੀ ਬਖਸ਼ਣਹਾਰਾ, ਤੂੰ ਹੀ ਬਖਸ਼ਣਹਾਰਾ। ਤੇਰੀ ਕੁਦਰਤ ਤੇਰੀ ਦੁਨੀਆ, ਤੂੰ ਹੀ ਸਿਰਜਣਹਾਰਾ। ਬਖਸ਼ ਦਵੀਂ ਮੇਰੇ ਐਬ ਦਾਤਿਆ, ਤੂੰ ਹੈ ਬਖਸ਼ਣਹਾਰਾ।
ਰੱਖੀ ਨਿਗਾਹ ਮਿਹਰ ਦੀ ਸਤਿਗੁਰ ਸਭ ਹੋਵਣ ਖੁਸ਼ਹਾਲ। ਵਾਹਿਗੁਰੂ ਜੀ। ਸੁਖ ਦਾ ਚੜਾਵੀਂ ਸਾਲ ਵਾਹਿਗੁਰੂ, ਸੁਖ ਦਾ ਚੜਾਵੀਂ ਸਾਲ, ਸੁਖ ਦਾ ਚੜਾਵੀਂ ਸਾਲ ਵਾਹਿਗੁਰੂ, ਸੁਖ ਦਾ ਚੜਾਵੀਂ ਸਾਲ, ਸੁਖ ਦਾ ਚੜਾਵੀਂ ਸਾਲ ਵਾਹਿਗੁਰੂ, ਸੁਖ ਦਾ ਚੜਾਵੀਂ ਸਾਲ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ।